ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸ਼ਹੀਦ ਬਾਬਾ ਗੋਦੜੀਆ ਸਿੰਘ ਦੇ ਜਨਮ ਦਿਹਾੜੇ ਤੇ ਇਹ ਪੱਚੀਵਾਂ ਕੈਂਪ ਲ- ਲਗਾਇਆ, ਹੋਮਿਓਪੈਥਿਕ ਕੈਂਪ ਪੱਚੀਵਾਂ ਲਗਾਇਆ ਜਾ ਰਿਹਾ ਰਹਿਤਵਾਨ ਸਿੱਖ ਭਲਾਈ ਮੰਚ ਵੱਲੋਂ, ਤੇ ਇਹ ਬੜਾ ਪਾਰਟਿਕੂਲਰ ਸਪੈਸ਼ਲ ਕੈਂਪ ਹੈ ਕਿ ਜਮਾਂਦਰੂ ਬੋਲੇ ਅਤੇ ਗੂੰਗੇ, ਕਿਸੇ ਅੰਗ ਦਾ ਵਿਕਾਸ ਨਾ ਹੋਣਾ, ਰੁਕ ਜਾਣਾ ਜਾਂ ਬੁੱਧੀ ਤੋਂ ਵੀ ਘੱਟ ਵਿਕਸਿਤ ਬੱਚਿਆਂ ਦਾ ਉਚੇਚਾ ਇਲਾਜ ਹੈ। ਸੋ ਆਮ ਤੌਰ ਤੇ ਇਹ ਜਿਹੇ ਇਲਾਜ ਆਮ ਡਾਕਟਰ ਨਹੀਂ ਕਰ ਸਕਦੇ। ਸੋ ਇਸ ਰਹਿਤਵਾਨ ਸਿੱਖ ਭਲਾਈ ਮੰਚ ਦਾ ਬਹੁਤ ਚੰਗਾ ਉਦਮ ਹੈ, ਜਿਸ ਤਰ੍ਹਾਂ ਹੀ ਇਹ ਸਪੈਸ਼ਲ ਕੈਂਪ ਹੈ। ਆਮ ਹਸਪਤਾਲਾਂ 'ਚ ਵੀ ਇਹ ਜਿਹੇ ਇਲਾਜ ਨਹੀਂ ਹੁੰਦੇ ਤੇ ਜਿਹੜੇ ਇੱਥੇ ਕਰ ਰਹੇ ਨੇ ਉਹ ਇਸ ਤਰ੍ਹਾਂ ਹੀ। ਇਸ ਨਾਲ ਬੜੀ ਖੁਸ਼ੀ ਹੋਈ। ਪਰਮਾਤਮਾ ਉਦਮ ਬਖਸ਼ੇ ਆਪਣੇ ਮੰਚ ਨੂੰ ਤੇ ਇਹ ਜੀ ਸੇਵਾ ਹੋਰ ਅੱਗੇ ਤੋਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੈਂਪ ਲੱਗਾ ਲੱਗਦਾ ਹੈ, ਬਹੁਤ ਹੀ ਹੋਣਹਾਰ ਸ਼ਾਨਦਾਰ ਕੈਂਪ ਹੈ। ਇਸ ਵਿੱਚੋਂ ਮੇਰੇ ਬੱਚੇ ਦੀ- ਮੈਂ ਆਪਣੇ ਬੱਚੇ ਦੀ ਦਵਾਈ ਚਲਾ ਰਿਹਾ। ਮੈਂ ਦੋ ਸਾਲ ਤੋਂ ਆਪਣੇ ਬੱਚੇ ਦੀ ਦਵਾਈ ਚਲਾ ਰਿਹਾ। ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਫਰਕ ਪਿਆ ਹੈ ਔਰ ਮੈਂ ਹੋਰਾਂ ਨੂੰ ਵੀ ਇਸ ਨਾਲ ਜੋੜਨ ਦੀ ਕਿਰਪਾਲਤਾ ਕਰਦਾ। ਔਰ ਮੈਂ ਅੱਜ ਵੀ ਦੋ ਪੇਸ਼ੈਂਟ ਨੇ ਨਵੇਂ ਇੱਥੇ ਬੁਲਾਏ ਹੈ ਔਰ ਲੈ ਕੇ ਆਇਆ ਹਾਂ। ਉਹਨਾਂ ਨੂੰ ਵੀ ਮੈਂ ਸ- ਸੁਨੇਹਾ ਦਿੱਤਾ ਹੈ ਵੀ ਉਹ ਵੀ ਪਰਮਾਤਮਾ ਉਹਨਾਂ ਦੀ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਠੀਕ ਕਰੇ, ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੱਚੀਵਾਂ free homeopathic camp doctor Rachna Aneja M D M D homeopathic ਅਤੇ ਨਿਤਿਸ਼ ਅਨੇਜਾ ਜੀ ਦੇ ਸਹਿਯੋਗ ਦੇ ਨਾਲ ਰਹਿਤਵਾਨ ਸਿੱਖ ਭਲਾਈ ਮੰਚ ਵੱਲੋਂ ਨਿਰੰਤਰ ਇਹ ਕੈਂਪ ਲਗਾਏ ਜਾ ਰਹੇ ਨੇ। ਅੱਜ ਤਕਰੀਬਨ ਪੱਚੀਵਾਂ ਕੈਂਪ ਹੈ ਤੇ ਤਿੰਨ ਸਾਲ ਦੇ ਕਰੀਬ ਇਹਨਾਂ ਕੈਂਪਾਂ ਨੂੰ ਹੋ ਗਏ। ਇਹਨਾਂ ਕੈਂਪਾਂ ਦੇ ਵਿੱਚ ਨਿਰੰਤਰ ਜਿਹੜੇ ਸਪੈਸ਼ਲ ਚਾਈਲਡ ਨੇ, ਜਿਹੜੇ ਬਚਪਨ ਤੋਂ ਜਮਾਂਦਰੂ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਮੰਦਬੁੱਧੀ ਬੱਚੇ ਨੇ, ਜਿਨ੍ਹਾਂ ਦਾ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਬੱਚੇ ਵਿਕਸਿਤ ਨਹੀਂ ਹੋ ਪਾਏ, ਉਹਨਾਂ ਦਾ ਇਲਾਜ ਚੱਲ ਰਿਹਾ। ਗੁਰੂ ਸਾਹਿਬਾਨ ਜੀ ਦੀ ਬਖਸ਼ਿਸ਼ ਦੇ ਨਾਲ ਅਨੇਕਾਂ ਇਹੋ ਜਿਹੇ ਬੱਚੇ ਜਿਹੜੇ ਆਪਣੇ ਮਾਪਿਓ ਦੇ ਤੰਗ ਕਰਦੇ ਸਨ, ਜਿੱਦ ਕਰਦੇ ਸਨ, ਨੋਂਦਰਾ ਮਾਰ ਦਿੰਦੇ ਸਨ ਤੇ ਇੱਥੋਂ ਤੱਕ ਕਿ ਲੈਟਰਿਨ ਬਾਥਰੂਮ ਵਿੱਚ ਕਰ ਦਿੰਦੇ ਸਨ, ਇਹੋ ਜਿਹੇ ਬੱਚੇ ਗੁਰੂ ਸਾਹਿਬਾਨ ਜੀ ਦੀ ਕਿਰਪਾ ਨਾਲ ਕਿਸੇ ਨੂੰ ਚਾਲੀ ਪਰਸੈਂਟ, ਪੰਜਾਹ ਪਰਸੈਂਟ, ਸੱਠ ਪਰਸੈਂਟ ਫਰਕ ਹੈ ਤੇ ਕਈ ਬੱਚੇ ਤਾਂ ਸਕੂਲਾਂ ਦੇ ਵਿੱਚ ਵੀ ਜਾਣ ਲੱਗ ਗਏ। ਤੇ ਮੇਰੀ ਤੁਹਾਨੂੰ ਬੇਨਤੀ ਹੈ, ਤੁਹਾਡੇ ਇਲਾਕੇ, ਗਲੀ, ਮੁਹੱਲਾ, ਕਸਬਾ, ਪਿੰਡ, ਸ਼ਹਿਰ ਦੇ ਵਿੱਚ ਇਹੋ ਜਿਹੇ ਅਨੇਕਾਂ ਬੱਚੇ ਹੋਣਗੇ। ਤੁਹਾਨੂੰ ਬੇਨਤੀ ਹੈ ਕਿ ਉਹਨਾਂ ਬੱਚਿਆਂ ਦੇ ਪੇਰੈਂਟਸ ਤੱਕ ਸਾਡਾ ਇਹਨਾਂ ਕੈਂਪਾਂ ਦਾ ਜ਼ਰੂਰ ਸੁਨੇਹਾ ਪਹੁੰਚਾਓ, ਕਿਉਂਕਿ ਅਗਲਾ ਕੈਂਪ ਦੋ ਨਵੰਬਰ ਦਿਨ ਐਤਵਾਰ ਨੂੰ ਫਿਰ ਇਸੇ ਸਥਾਨ ਤੇ Girls Public School Muradpura, back back side cycle market, Ludhiana ਵਿਖੇ ਲਗਾਇਆ ਜਾ ਰਿਹਾ। ਇਹਨਾਂ ਕੈਂਪਾਂ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਦਾਸ ਦਾ ਨਾਮ ਹੈ ਸਰਬਜੀਤ ਸਿੰਘ ਕਾਕਾ। ਮੇਰਾ ਨੰ- ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਪੱਚੀ ਉਣੰਜਾ ਸੱਤ ਸੌ ਛਪੰਜਾ, ਨੌਂ ਅੱਠ ਸੱਤ ਦੋ ਪੰਜ ਚਾਰ ਨੌਂ ਸੱਤ ਪੰਜ ਛੇ। ਅੱਜ ਉਚੇਚੇ ਤੌਰ ਤੇ ਇਹਨਾਂ ਕੈਂਪਾਂ ਦੇ ਵਿੱਚ retired principal government college Sardar Lakhdev Singh ji, ਜਿਹੜੇ ਉੱਘੇ ਲੇਖਕ ਨੇ, ਬੁੱਧੀਜੀਵੀ ਨੇ, ਉਹਨਾਂ ਦਾ ਇੱਥੇ ਆ ਕੇ ਸੰਗਤ ਨੂੰ ਸਾਨੂੰ ਅਸੀਸ ਦੇਣ ਦਿੱਤੀ। ਅਸੀਂ ਉਚੇਚੇ ਤੌਰ ਤੇ ਰਹਿਤਵਾਨ ਸਿੱਖ ਭਲਾਈ ਮੰਚ ਦੇ ਵਾਈਸ ਚੇਅਰਮੈਨ ਬਾਪੂ ਲਖਦੇਵ ਸਿੰਘ ਜੀ ਦਾ ਇੱਥੇ ਆਉਣ ਤੇ ਜਿਉ ਆਇਆਂ ਆਖਦੇ ਹਾਂ ਅਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਗਲੇ ਕੈਂਪ ਦੋ ਨਵੰਬਰ ਦਿਨ ਐਤਵਾਰ ਨੂੰ ਜਿਹੜਾ ਲੱਗਣ ਜਾ ਰਿਹਾ, ਉਹਦਾ ਸੁਨੇਹਾ ਜ਼ਰੂਰ ਸਾਰਿਆਂ ਨਾਲ ਸਾਂਝਾ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।